ਤੁਸੀਂ ਦੇਖ ਰਹੇ ਹੋ dainiksavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਮੌਜੂਦਾ punjab ਦੀ ਉਸ ਪਵਿੱਤਰ ਧਰਤੀ ਤੇ ਜਿੱਥੇ ਸਰਬਦਾਨੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਉਹਨਾਂ ਛੋਟੇ ਸਾਹਿਬਜ਼ਾਦੇ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ, ਤਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਮੌਜੂਦ ਹੈ। ਤਾਂ ਅੱਜ ਖਾਸ ਕਰਕੇ ਹਰਿਆਣਾ ਦੇ ਸੀਐਮ ਨਾਇਬ ਸਿੰਘ ਸੈਣੀ ਅੱਜ ਵਿਸ਼ੇਸ਼ ਤੌਰ ਤੇ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਅੱਜ ਉਹਨਾਂ ਛੋਟੇ ਸਾਹਿਬਜ਼ਾਦਾ ਦੇ ਉਹਨਾਂ ਦੇ ਨਤਮਸਤਕ ਹੋਣ ਆ ਰਹੇ, ਤਾਂ ਸ਼ਰਧਾਂਜਲੀ ਦਿੱਤੀ ਜਾਊਗੀ ਤਾਂ ਨਤਮਸਤਕ ਹੋਣਗੇ। ਖਾਸ ਕਰਕੇ ਮੇਰੇ ਨਾਲ ਮੌਜੂਦ ਇਸ ਟਾਈਮ ਭਾਜਪਾ ਦੇ punjab ਦੇ ਕੈਸ਼ੀਅਰ ਦੇ ਨਾਲ ਮੇਰੇ ਨਾਲ ਮੌਜੂਦ ਸੀਨੀਅਰ ਭਾਜਪਾ ਦੇ ਆਗੂ Vikram Singh Sidhu. Sidhu ਸਾਹਿਬ, ਪਵਿੱਤਰ ਧਰਤੀ ਮੌਜੂਦ ਅਸੀਂ, ਲਾਸਾਨੀ ਸ਼ਹਾਦਤ ਹੈ ਉਹਨਾਂ ਛੋਟੇ ਸਾਹਿਬਜ਼ਾਦਿਆਂ ਦੀ, ਪੂਰਾ ਵਰਲਡ ਜਾਣਦਾ, ਹਰ ਬੱਚਾ ਜਾਣਨ ਲੱਗ ਪਿਆ ਅੱਜ ਸਿਰਫ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖਾਤਰ ਵੀ। ਕੱਲ੍ਹ 26 ਤਰੀਕ ਹੈ ਤਾਂ ਵੀਰ ਬਾਲ ਦਿਵਸ ਮਨਾਇਆ ਜਾਊਗਾ। ਕਿਸ ਤਰ੍ਹਾਂ ਦੇਖਦੇ ਹੋ ਅੱਜ ਸੀਐਮ ਸਾਹਿਬ ਵੀ ਇੱਥੇ ਪਹੁੰਚੇ ਆ?
ਸਭ ਤੋਂ ਪਹਿਲਾਂ ਸਾਰੀ ਹੀ ਸੰਗਤ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ punjab ਦੀ ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਜੀ ਤੇ ਨਤਮਸਤਕ ਹੋਣ ਵਾਸਤੇ ਸਾਰੀ ਸੰਗਤ ਪਹੁੰਚੀ ਆ, ਜਿਹਦੇ ਵਿੱਚ ਮੁੱਖ ਤੌਰ ਤੇ ਸਾਡੇ ਨਾਇਬ ਸਿੰਘ ਸੈਣੀ ਸਾਹਿਬ ਜੋ ਹਰਿਆਣਾ ਦੇ ਸੀਐਮ ਨੇ, ਉਹ ਵੀ ਪਹੁੰਚੇ ਨੇ ਕਿ ਅੱਜ ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ, ਜਿਹੜੇ ਛੋਟੇ ਸਾਹਿਬਜ਼ਾਦੇ ਦਸ਼ਮੇਸ਼ ਪਿਤਾ ਜੀ ਦੇ ਬਾਲਾਂ ਨੇ ਆਪਣੀ ਸ਼ਹਾਦਤ ਦੇ ਕੇ ਸਾਡੀ ਪੰਜਾਬੀ ਕੌਮ ਦੀ ਰੱਖਿਆ ਕੀਤੀ, ਸਾਡਾ ਧਰਮ ਬਚਾਇਆ। ਅੱਜ ਉਹਨਾਂ ਦੇ ਉਸ ਦਰਬਾਰ ਤੇ ਅਸੀਂ ਨਤਮਸਤਕ ਹੋਣ ਆਏ ਹਾਂ ਕਿ ਜਿਹੜਾ punjab ਅੱਜ ਸਾਡੇ ਇਹੋ ਜਿਹੀ ਗ੍ਰਿਫਤ ਦੇ ਵਿੱਚ ਧਸਿਆ ਜਾ ਚੁੱਕਿਆ, ਜਿੱਥੇ ਨਸ਼ਿਆਂ ਦੀ ਆੜ ਦੇ ਵਿੱਚ, ਕਰਪਸ਼ਨ ਦੀ ਆੜ ਦੇ ਵਿੱਚ ਤੇ ਹੋਰ ਵੀ ਕਈ ਅਲਾਮਤਾਂ ਨੇ ਘੇਰਿਆ ਹੋਇਆ। ਪਰਮਾਤਮਾ ਸਾਨੂੰ ਸਭ ਨੂੰ ਆਸ਼ੀਰਵਾਦ ਦੇਵੇ ਔਰ ਸਾਡੇ punjab ਤੇ ਮਿਹਰ ਭਰਿਆ ਹੱਥ ਹੋਵੇ ਤਾਂ ਕਿ ਉਸ ਦਸ਼ਮੇਸ਼ ਪਿਤਾ ਦੀ ਇਸ ਧਰਤੀ ਦੇ ਉੱਪਰ ਫਿਰ ਤੋਂ ਖੁਸ਼ਹਾਲੀ ਆ ਸਕੇ। ਇਸੇ ਹੀ ਆਸ ਤੇ ਉਮੀਦ ਦੇ ਨਾਲ punjab ਦੇ ਵਿੱਚ ਖੁਸ਼ਹਾਲੀ ਆਵੇ, ਸਭ ਦਾ ਹੀ ਸਤਿਕਾਰ ਹੋਵੇ। ਉੱਥੇ ਅੱਜ ਨਤਮਸਤਕ ਹੋਣ ਆਏ ਆ ਕਿ ਕੋਈ ਇਹੋ ਜਿਹੀ ਸ਼ਹਾਦਤ ਜਿਹੜੀ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਆ, ਸਾਰੇ ਸੰਸਾਰ ਦੇ ਵਿੱਚ ਤੁਹਾਨੂੰ ਕੋਈ ਐਗਜ਼ਾਮਪਲ ਨਹੀਂ ਮਿਲੇਗੀ, ਕਿਉਂਕਿ ਇਹਨਾਂ ਇੰਨੇ ਇੰਨੇ ਛੋਟੇ ਬਾਲ ਇੱਕ ਸ਼ਹੀਦੀ ਇਸੇ ਕਰਕੇ ਦੇ ਗਏ ਕਿ ਆਪਣੇ ਧਰਮ, ਕੌਮ ਤੇ punjab ਦੀ ਰੱਖਿਆ ਧਰਤੀ ਦੀ ਕਿਵੇਂ ਕਰਨੀ ਉਹਨਾਂ ਮੁਗਲ ਜ਼ਾਲਮਾਨਾਂ ਤੋਂ। ਸੋ ਅੱਜ ਸਾਨੂੰ ਇਹਨਾਂ ਚੀਜ਼ਾਂ ਤੋਂ ਸੇਧ ਲੈਣ ਦੀ ਵੀ ਜ਼ਰੂਰਤ ਆ। ਪਰਮਾਤਮਾ ਦੇ ਦਰਬਾਰ ਦੇ ਵਿੱਚ ਆ ਕੇ ਜ਼ਰੂਰ ਸੁੱਖ ਮੰਗੋ, ਪਰ ਸੇਧ ਵੀ ਲਓ ਕਿ ਅਸੀਂ punjab ਦੀ ਰੱਖਿਆ ਕਿਵੇਂ ਕਰਨੀ ਆ। ਨਹੀਂ ਤਾਂ ਅੱਜ ਜੋ punjab ਦੀ ਦੁਰਗਤੀ ਹੋ ਰਹੀ ਆ ਸਾਰੇ ਸੰਸਾਰ ਦੇ ਵਿੱਚ, ਨਾ ਸਾਡੇ punjab ਦੇ ਵਿੱਚ ਕੋਈ ਨੌਜਵਾਨੀ ਨੂੰ ਸਾਂਭਣ ਵਾਲਾ ਆ, ਨਾ ਸਾਡੇ punjab ਦੇ ਵਿੱਚ ਨਸ਼ਿਆਂ ਦੇ ਵਗਰੇ ਦਰਿਆ ਨੂੰ ਕੋਈ ਰੋਕਣ ਵਾਲਾ ਆ, ਨਾ ਸਾਡੇ punjab ਦੇ ਵਿੱਚ ਵਗਰੇ ਦਰਿਆ ਜਿਹੜਾ ਕਰਪਸ਼ਨ ਦਾ ਉਹਨੂੰ ਕੋਈ ਰੋਕਣ ਵਾਲਾ ਆ। ਔਰ ਅੱਜ ਇਹਨਾਂ ਚੀਜ਼ਾਂ ਤੋਂ ਸੇਧ ਲੈ ਕੇ ਕਿ ਕਿਵੇਂ ਦਸ਼ਮੇਸ਼ ਪਿਤਾ ਨੇ ਆਪਣੇ ਚਾਰੇ ਲਾਲ ਇਸ ਧਰਤੀ ਨੂੰ, ਇਸ ਰਾਜ ਨੂੰ, ਇਸ punjab ਨੂੰ ਬਚਾਉਣ ਵਾਸਤੇ ਵਾਰੇ, ਉਸ ਦਸ਼ਮੇਸ਼ ਪਿਤਾ ਦੀ ਇਸ ਲਾਸਾਨੀ ਸ਼ਹਾਦਤ ਤੋਂ ਸਿੱਖਿਆ ਲੈ ਕੇ ਅਸੀਂ punjab ਦੇ ਵਿੱਚ ਵਧੀਆ ਤੇ ਸੱਚਾ ਤੇ ਸੁੱਚਾ, ਜਿਹਨੂੰ ਕਹਿੰਦੇ ਖਾਲਸ ਰਾਜ, ਖਾਲਸ ਮਤਲਬ ਸੱਚਾ ਰਾਜ, ਉਹ ਸਥਾਪਨਾ ਕਰਨ ਦੀ ਇੱਕ ਆਸ ਲੈ ਕੇ ਆਏ ਆ, ਤਾਂ ਕਿ ਪ੍ਰਮਾਤਮਾ ਸਭ ਦੇ ਉੱਪਰ ਆਸ਼ੀਰਵਾਦ ਦੇਵੇ। ਬਹੁਤ ਬਹੁਤ
ਬੜੀ ਵੱਡੀ ਪਵਿੱਤਰ ਧਰਤੀ ਆ। ਬੜਾ ਸਿੱਧੂ ਸਾਹਿਬ ਨੇ ਕਿਹਾ ਵੀ ਬਿਲਕੁਲ ਅੱਜ ਦੀ ਬੜੀ ਜ਼ਰੂਰਤ ਹੈ ਨੌਜਵਾਨ ਇਸ ਖਾਲੇ ਸਰਕਾਰਾਂ ਨੂੰ ਵੀ ਇਸ ਸ਼ਹਾਦਤ ਨੂੰ, ਲਾਸਾਨੀ ਸ਼ਹਾਦਤ ਨੂੰ ਘਰ ਘਰ ਪਹੁੰਚਾਉਣ ਤੇ ਖਾਸ ਕਰਕੇ ਸੇਲ ਕਰਪਸ਼ਨ ਨੇ ਬੜੀ punjab ਦੀ ਗੱਲ ਕੀਤੀ ਹੈ, ਤਾਂ ਕਿਸ ਤਰ੍ਹਾਂ ਦੇਖਦੇ ਹੋ punjab ਅੱਜ ਬੜੀ ਪਵਿੱਤਰ ਧਰਤੀ ਤੁਸੀਂ ਮੌਜੂਦ ਹੋ?
ਸਭ ਤੋਂ ਪਹਿਲਾਂ ਤੇ ਮੈਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਜਿਸ ਤਰੀਕੇ ਨਾਲ ਸਿੱਧੂ ਸਾਹਿਬ ਨੇ ਦੱਸਿਆ ਕਿ ਅੱਜ ਇਸ ਪਵਿੱਤਰ ਧਰਤੀ ਤੇ ਅੱਜ ਸਾਡੇ ਹਰਿਆਣਾ ਦੇ ਸੀਐਮ ਜਿਹੜੇ ਨੇ ਉਹ ਵੀ ਮੱਥਾ ਟੇਕਣ ਆਏ ਨੇ, ਔਰ ਅੱਜ ਜਿਹੜੇ ਚਾਰ ਸਾਹਿਬਜ਼ਾਦਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਹਿੰਦੂ ਧਰਮ ਨੂੰ ਬਚਾਉਣ ਦੇ ਲਈ ਆਪਣਾ ਪਰਿਵਾਰ ਵਾਰਤਾ, ਔਰ ਅੱਜ ਸਾਰੇ ਹੀ ਹਿੰਦੁਸਤਾਨ ਦੇ ਵਿੱਚ ਨਹੀਂ, ਸਾਰੇ ਵਰਲਡ ਦੇ ਵਿੱਚ ਇਹ ਜਿਹੜਾ ਦਿਨ ਹੈ ਯਾਦ ਕੀਤਾ ਜਾਂਦਾ ਹੈ। ਕਿਉਂ ਕਿ ਚਾਰ ਸਾਹਿਬਜ਼ਾਦਿਆਂ ਦਾ ਅੱਜ ਦਾ ਇਹ ਜਿਹੜਾ ਤਿਉਹਾਰ ਜਿਹੜਾ ਹੈਗਾ ਹੈ, ਦਿਹਾੜਾ, ਉਹ ਇਹਨੂੰ ਸਾਰਾ ਅੱਜ ਵਰਲਡ ਜਿਹੜਾ ਵੇ ਉਹ ਯਾਦ ਕਰ ਰਿਹਾ। ਕਿਉਂ ਕਿ ਸਾਰੇ ਵਰਲਡ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡਾ ਹਿੰਦੂ ਧਰਮ ਬਚਾਇਆ ਗਿਆ, ਉਸ ਮੌਕੇ ਦੇ ਉੱਤੇ ਆਪਣੀਆਂ ਜਾਨਾਂ ਨੂੰ ਵਾਰ ਕੇ ਸ਼ਹੀਦੀਆਂ ਪ੍ਰਾਪਤ ਕਰਕੇ ਦੇਸ਼ ਨੂੰ ਬਚਾਇਆ। ਤੇ ਅਸੀਂ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਆਏ ਹਾਂ ਔਰ ਅਰਦਾਸ ਕਰਨੇ ਹਾਂ ਪਰਮਾਤਮਾ ਜੀ ਦੇ ਅੱਗੇ, ਗੁਰੂ ਗੋਬਿੰਦ ਸਿੰਘ ਜੀ ਦੇ ਜਿਸ ਤਰੀਕੇ ਦੇ ਨਾਲ ਆਪਣਾ ਧਰਮ ਨੂੰ ਬਚਾਇਆ। ਔਰ ਅਸੀਂ ਅੱਜ ਚਾਹੁੰਦੇ ਹਾਂ ਵੀ ਸਾਡਾ ਜਿਹੜਾ punjab ਹੈ ਉਹ ਵੀ ਜਿਸ ਤਰੀਕੇ ਨਾਲ ਜੋ ਹੋ ਰਿਹਾ, ਜਿਸ ਤਰੀਕੇ ਨਾਲ ਆਪਣਾ ਦੱਸਿਆ ਸਿੱਧੂ ਸਾਹਿਬ ਨੇ, ਤੇ ਉਹਨਾਂ ਦਾ ਆਸ਼ੀਰਵਾਦ ਇਹ ਰਵੇ ਵੀ punjab ਖੁਸ਼ਹਾਲ ਹੋਵੇ ਤੇ punjab ਹੋਰ ਤਰੱਕੀ ਦੇ ਰਾਹ 'ਤੇ ਜਾਵੇ। ਤੇ ਅਸੀਂ ਆਪਣੇ ਧਰਮ ਦੀ ਖਾਤਰ ਜਿਸ ਤਰੀਕੇ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਕੁਰਬਾਨੀ ਦਿੱਤੀਆਂ ਨੇ, ਅਸੀਂ ਆਪਣੇ ਧਰਮ ਵਾਸਤੇ ਲੜਦੇ ਰਹੀਏ, ਆਪਣੇ ਦੇਸ਼ ਦੇ ਵਾਸਤੇ ਲੜਦੇ ਰਹੀਏ। ਇਹੋ ਹੀ ਅੱਜ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਪਰਮਾਤਮਾ ਅੱਗੇ ਅਰਦਾਸ ਕਰਨਾ ਹੈ।
ਬਹੁਤ ਬਹੁਤ ਸ਼ੁਕਰੀਆ। ਦੱਸ ਦਈਏ ਕਿ ਅੱਜ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਤੇ ਸਮੂਹ ਭਾਜਪਾ ਦੀ ਲੀਡਰਸ਼ਿਪ ਅੱਜ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੁੰਦੇ, ਖਾਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਦੀ ਲਾਸਾਨੀ ਸ਼ਹਾਦਤ ਨੂੰ ਨਤਮਸਤਕ ਹੋਣ ਲਈ ਸ਼ਰਧਾ ਦੇ ਫੁੱਲ ਵੀ ਭੇਂਟ ਕਰਨਗੇ। ਕਿਤੇ ਤੇ ਆ ਕੇ punjab ਦੇ ਜਿਹੜੇ ਹਾਲਾਤ ਹੈ ਉਸ ਬਾਰੇ ਵੀ ਭਾਜਪਾ ਦੇ ਸੀਨੀਅਰ ਆਗੂ ਵਿਕਰਮ ਸਿੰਘ ਸਿੱਧੂ ਤੇ ਭਾਜਪਾ ਦੇ ਕੈਸ਼ੀਅਰ ਗੁਰਦੇਵ ਸ਼ਰਮਾ ਦੇਵੀ ਨੇ ਵੀ ਕਾਫੀ ਚਿੰਤਾ ਜਤਾਈ ਤੇ ਕਿਤੇ ਰੱਖ ਕੇ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਦੀ ਲਾਸਾਨੀ ਸ਼ਹਾਦਤ ਉੱਤੇ ਵੀ ਨਤਮਸਤਕ ਹੋਏ। ਤੁਸੀਂ ਦੇਖ ਰਹੇ ਹੋ dainiksavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਮੌਜੂਦਾ punjab ਦੀ ਉਸ ਪਵਿੱਤਰ ਧਰਤੀ ਤੇ ਜਿੱਥੇ ਸਰਬਦਾਨੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਉਹਨਾਂ ਛੋਟੇ ਸਾਹਿਬਜ਼ਾਦੇ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ, ਤਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਮੌਜੂਦ ਹੈ। ਤਾਂ ਅੱਜ ਖਾਸ ਕਰਕੇ ਹਰਿਆਣਾ ਦੇ ਸੀਐਮ ਨਾਇਬ ਸਿੰਘ ਸੈਣੀ ਅੱਜ ਵਿਸ਼ੇਸ਼ ਤੌਰ ਤੇ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਅੱਜ ਉਹਨਾਂ ਛੋਟੇ ਸਾਹਿਬਜ਼ਾਦਾ ਦੇ ਉਹਨਾਂ ਦੇ ਨਤਮਸਤਕ ਹੋਣ ਆ ਰਹੇ, ਤਾਂ ਸ਼ਰਧਾਂਜਲੀ ਦਿੱਤੀ ਜਾਊਗੀ ਤਾਂ ਨਤਮਸਤਕ ਹੋਣਗੇ। ਕਹਾ ਕਿ ਮੇਰੇ ਨਾਲ ਮੌਜੂਦ ਇਸ ਟਾਈਮ ਭਾਜਪਾ ਦੇ punjab ਦੇ ਕੈਸ਼ੀਅਰ ਦੇ ਨਾਲ ਮੇਰੇ ਨਾਲ ਮੌਜੂਦ ਸੀਨੀਅਰ ਭਾਜਪਾ ਦੇ ਆਗੂ ਵਿਕਰਮ ਸਿੰਘ ਸਿੱਧੂ। ਸਿੱਧੂ ਸਾਹਿਬ, ਪਵਿੱਤਰ ਧਰਤੀ ਮੌਜੂਦ ਅਸੀਂ, ਲਾਸਾਨੀ ਸ਼ਹਾਦਤ ਹੈ ਉਹਨਾਂ ਛੋਟੇ ਸਾਹਿਬਜ਼ਾਦਿਆਂ ਦੀ, ਪੂਰਾ ਵਰਲਡ ਜਾਣਦਾ, ਹਰ ਬੱਚਾ ਜਾਣਨ ਲੱਗ ਪਿਆ ਅੱਜ ਸਿਰਫ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖਾਤਰ ਵੀ। ਕੱਲ 26 ਤਰੀਕ ਹੈ ਤਾਂ ਵੀਰ ਬਾਲ ਦਿਵਸ ਮਨਾਇਆ ਜਾਊਗਾ। ਕਿਸ ਤਰ੍ਹਾਂ ਦੇਖਦੇ ਹੋ ਅੱਜ ਸੀਐਮ ਸਾਹਿਬ ਵੀ ਇੱਥੇ ਪਹੁੰਚੇ ਆ?
ਸਭ ਤੋਂ ਪਹਿਲਾਂ ਸਾਰੀ ਹੀ ਸੰਗਤ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ punjab ਦੀ ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਜੀ ਤੇ ਨਤਮਸਤਕ ਹੋਣ ਵਾਸਤੇ ਸਾਰੀ ਸੰਗਤ ਪਹੁੰਚੀ ਆ, ਜਿਹਦੇ ਵਿੱਚ ਮੁੱਖ ਤੌਰ ਤੇ ਸਾਡੇ ਨਾਇਬ ਸਿੰਘ ਸੈਣੀ ਸਾਹਿਬ ਜੋ ਹਰਿਆਣਾ ਦੇ ਸੀਐਮ ਨੇ, ਉਹ ਵੀ ਪਹੁੰਚੇ ਨੇ ਕਿ ਅੱਜ ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ, ਜਿਹੜੇ ਛੋਟੇ ਸਾਹਿਬਜ਼ਾਦੇ ਦਸ਼ਮੇਸ਼ ਪਿਤਾ ਜੀ ਦੇ ਬਾਲਾਂ ਨੇ ਆਪਣੀ ਸ਼ਹਾਦਤ ਦੇ ਕੇ ਸਾਡੀ ਪੰਜਾਬੀ ਕੌਮ ਦੀ ਰੱਖਿਆ ਕੀਤੀ, ਸਾਡਾ ਧਰਮ ਬਚਾਇਆ। ਅੱਜ ਉਹਨਾਂ ਦੇ ਉਸ ਦਰਬਾਰ ਤੇ ਅਸੀਂ ਨਤਮਸਤਕ ਹੋਣ ਆਏ ਹਾਂ ਕਿ ਜਿਹੜਾ punjab ਅੱਜ ਸਾਡੇ ਇਹੋ ਜਿਹੀ ਗ੍ਰਸਤ ਦੇ ਵਿੱਚ ਧਸਿਆ ਜਾ ਚੁੱਕਿਆ, ਜਿੱਥੇ ਨਸ਼ਿਆਂ ਦੀ ਆੜ ਦੇ ਵਿੱਚ, ਕਰਪਸ਼ਨ ਦੀ ਆੜ ਦੇ ਵਿੱਚ ਤੇ ਹੋਰ ਵੀ ਕਈ ਅਲਾਮਤਾਂ ਨੇ ਘੇਰਿਆ ਹੋਇਆ। ਪਰਮਾਤਮਾ ਸਾਨੂੰ ਸਭ ਨੂੰ ਆਸ਼ੀਰਵਾਦ ਦੇਵੇ ਔਰ ਸਾਡੇ punjab ਤੇ ਮਿਹਰ ਭਰਿਆ ਹੱਥ ਹੋਵੇ ਤਾਂ ਕਿ ਉਸ ਦਸ਼ਮੇਸ਼ ਪਿਤਾ ਦੀ ਇਸ ਧਰਤੀ ਦੇ ਉੱਪਰ ਫਿਰ ਤੋਂ ਖੁਸ਼ਹਾਲੀ ਆ ਸਕੇ। ਇਸੇ ਹੀ ਆਸ ਤੇ ਉਮੀਦ ਦੇ ਨਾਲ punjab ਦੇ ਵਿੱਚ ਖੁਸ਼ਹਾਲੀ ਆਵੇ, ਸਭ ਦਾ ਹੀ ਸਤਿਕਾਰ ਹੋਵੇ। ਉੱਥੇ ਅੱਜ ਨਤਮਸਤਕ ਹੋਣ ਆਏ ਆ ਕਿ ਕੋਈ ਇਹੋ ਜਿਹੀ ਸ਼ਹਾਦਤ ਜਿਹੜੀ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਆ, ਸਾਰੇ ਸੰਸਾਰ ਦੇ ਵਿੱਚ ਤੁਹਾਨੂੰ ਕੋਈ ਐਗਜ਼ਾਮਪਲ ਨਹੀਂ ਮਿਲੇਗੀ, ਕਿਉਂਕਿ ਇਹਨਾਂ ਇੰਨੇ ਇੰਨੇ ਛੋਟੇ ਬਾਲ ਇੱਕ ਸ਼ਹੀਦੀ ਇਸੇ ਕਰਕੇ ਦੇ ਗਏ ਕਿ ਆਪਣੇ ਧਰਮ, ਕੌਮ ਤੇ punjab ਦੀ ਰੱਖਿਆ ਧਰਤੀ ਦੀ ਕਿਵੇਂ ਕਰਨੀ ਉਹਨਾਂ ਮੁਗਲ ਜ਼ਾਲਮਾਨਾਂ ਤੋਂ। ਸੋ ਅੱਜ ਸਾਨੂੰ ਇਹਨਾਂ ਚੀਜ਼ਾਂ ਤੋਂ ਸੇਧ ਲੈਣ ਦੀ ਵੀ ਜ਼ਰੂਰਤ ਆ। ਪਰਮਾਤਮਾ ਦੇ ਦਰਬਾਰ ਦੇ ਵਿੱਚ ਆ ਕੇ ਜ਼ਰੂਰ ਸੁੱਖ ਮੰਗੋ, ਪਰ ਸੇਧ ਵੀ ਲਓ ਕਿ ਅਸੀਂ punjab ਦੀ ਰੱਖਿਆ ਕਿਵੇਂ ਕਰਨੀ ਆ। ਨਹੀਂ ਤਾਂ ਅੱਜ ਜੋ punjab ਦੀ ਦੁਰਗਤੀ ਹੋ ਰਹੀ ਆ ਸਾਰੇ ਸੰਸਾਰ ਦੇ ਵਿੱਚ, ਨਾ ਸਾਡੇ punjab ਦੇ ਵਿੱਚ ਕੋਈ ਨੌਜਵਾਨੀ ਨੂੰ ਸਾਂਭਣ ਵਾਲਾ ਆ, ਨਾ ਸਾਡੇ punjab ਦੇ ਵਿੱਚ ਨਸ਼ਿਆਂ ਦੇ ਵਗਰੇ ਦਰਿਆ ਨੂੰ ਕੋਈ ਰੋਕਣ ਵਾਲਾ ਆ, ਨਾ ਸਾਡੇ punjab ਦੇ ਵਿੱਚ ਵਗਰੇ ਦਰਿਆ ਜਿਹੜਾ ਕਰਪਸ਼ਨ ਦਾ ਉਹਨੂੰ ਕੋਈ ਰੋਕਣ ਵਾਲਾ ਆ। ਔਰ ਅੱਜ ਇਹਨਾਂ ਚੀਜ਼ਾਂ ਤੋਂ ਸੇਧ ਲੈ ਕੇ ਕਿ ਕਿਵੇਂ ਦਸ਼ਮੇਸ਼ ਪਿਤਾ ਨੇ ਆਪਣੇ ਚਾਰੇ ਲਾਲ ਇਸ ਧਰਤੀ ਨੂੰ, ਇਸ ਰਾਜ ਨੂੰ, ਇਸ punjab ਨੂੰ ਬਚਾਉਣ ਵਾਸਤੇ ਵਾਰੇ, ਉਸ ਦਸ਼ਮੇਸ਼ ਪਿਤਾ ਦੀ ਇਸ ਲਾਸਾਨੀ ਸ਼ਹਾਦਤ ਤੋਂ ਸਿੱਖਿਆ ਲੈ ਕੇ ਅਸੀਂ punjab ਦੇ ਵਿੱਚ ਵਧੀਆ ਤੇ ਸੱਚਾ ਤੇ ਸੁੱਚਾ, ਜਿਹਨੂੰ ਕਹਿੰਦੇ ਖਾਲਸ ਰਾਜ, ਖਾਲਸ ਮਤਲਬ ਸੱਚਾ ਰਾਜ, ਉਹ ਸਥਾਪਨਾ ਕਰਨ ਦੀ ਇੱਕ ਆਸ ਲੈ ਕੇ ਆਏ ਹਾਂ ਤਾਂ ਕਿ ਪ੍ਰਮਾਤਮਾ ਸਭ ਦੇ ਉੱਪਰ ਆਸ਼ੀਰਵਾਦ ਦੇਵੇ। ਬਹੁਤ ਬਹੁਤ ਧੰਨਵਾਦ।
ਤੇ ਵੀ ਜੀ ਬੜੀ ਵੱਡੀ ਪਵਿੱਤਰ ਧਰਤੀ ਆ, ਬੜਾ ਸਿੱਧੂ ਸਾਹਿਬ ਨੇ ਕਿਹਾ ਵੀ ਬਿਲਕੁਲ ਅੱਜ ਦੀ ਬੜੀ ਜ਼ਰੂਰਤ ਹੈ ਨੌਜਵਾਨ ਇਸ ਖਾਲੇ ਸਰਕਾਰਾਂ ਨੂੰ ਵੀ ਇਸ ਸ਼ਹਾਦਤ ਨੂੰ, ਲਾਸਾਨੀ ਸ਼ਹਾਦਤ ਨੂੰ ਘਰ ਘਰ ਪਹੁੰਚਾਉਣ ਤੇ ਖਾਸ ਕਰਕੇ ਸੇਲ ਕਰਪਸ਼ਨ ਨੇ ਬੜੀ punjab ਦੀ ਗੱਲ ਕੀਤੀ ਹੈ, ਤਾਂ ਕਿਸ ਤਰ੍ਹਾਂ ਦੇਖਦੇ ਹੋ punjab ਅੱਜ ਬੜੀ ਪਵਿੱਤਰ ਧਰਤੀ ਤੁਸੀਂ ਮੌਜੂਦ ਹੋ?
ਸਭ ਤੋਂ ਪਹਿਲਾਂ ਤੇ ਮੈਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਜਿਸ ਤਰੀਕੇ ਨਾਲ ਸਿੱਧੂ ਸਾਹਿਬ ਨੇ ਦੱਸਿਆ ਕਿ ਅੱਜ ਇਸ ਪਵਿੱਤਰ ਧਰਤੀ ਤੇ ਅੱਜ ਸਾਡੇ ਹਰਿਆਣਾ ਦੇ ਸੀਐਮ ਜਿਹੜੇ ਨੇ, ਉਹ ਵੀ ਮੱਥਾ ਟੇਕਣ ਆਏ ਨੇ। ਔਰ ਅੱਜ ਜਿਹੜੇ ਚਾਰ ਸਾਹਿਬਜ਼ਾਦਿਆਂ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਹਿੰਦੂ ਧਰਮ ਨੂੰ ਬਚਾਉਣ ਦੇ ਲਈ ਆਪਣਾ ਪਰਿਵਾਰ ਵਾਰਤਾ। ਔਰ ਅੱਜ ਸਾਰੇ ਹੀ ਹਿੰਦੁਸਤਾਨ ਦੇ ਵਿੱਚ ਨਹੀਂ, ਸਾਰੇ ਵਰਲਡ ਦੇ ਵਿੱਚ ਇਹ ਜਿਹੜਾ ਦਿਨ ਹੈ ਯਾਦ ਕੀਤਾ ਜਾਂਦਾ ਹੈ। ਕਿਉਂ ਕਿ ਚਾਰ ਸਾਹਿਬਜ਼ਾਦਿਆਂ ਦਾ ਅੱਜ ਦਾ ਇਹ ਜਿਹੜਾ ਤਿਉਹਾਰ ਜਿਹੜਾ ਹੈਗਾ ਹੈ, ਦਿਹਾੜਾ, ਉਹ ਇਹਨੂੰ ਸਾਰਾ ਅੱਜ ਵਰਲਡ ਜਿਹੜਾ ਵੇ ਉਹ ਯਾਦ ਕਰ ਰਿਹਾ। ਕਿਉਂ ਕਿ ਸਾਰੇ ਵਰਲਡ ਦੇ ਵਿੱਚ ਜਿਸ ਤਰੀਕੇ ਨਾਲ ਸਾਡਾ ਹਿੰਦੂ ਧਰਮ ਬਚਾਇਆ ਗਿਆ, ਉਸ ਮੌਕੇ ਦੇ ਉੱਤੇ ਆਪਣੀਆਂ ਜਾਨਾਂ ਨੂੰ ਵਾਰ ਕੇ, ਸ਼ਹੀਦੀਆਂ ਪ੍ਰਾਪਤ ਕਰਕੇ ਦੇਸ਼ ਨੂੰ ਬਚਾਇਆ। ਤੇ ਅਸੀਂ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਆਏ ਹਾਂ ਔਰ ਅਰਦਾਸ ਕਰਨੇ ਹਾਂ ਪਰਮਾਤਮਾ ਜੀ ਦੇ ਅੱਗੇ, ਗੁਰੂ ਗੋਬਿੰਦ ਸਿੰਘ ਜੀ ਦੇ ਜਿਸ ਤਰੀਕੇ ਦੇ ਨਾਲ ਆਪਣਾ ਧਰਮ ਨੂੰ ਬਚਾਇਆ। ਔਰ ਅਸੀਂ ਅੱਜ ਕਹਿੰਦੇ ਹਾਂ ਵੀ ਸਾਡਾ ਜਿਹੜਾ punjab ਹੈ, ਉਹ ਵੀ ਜਿਸ ਤਰੀਕੇ ਨਾਲ ਜੋ ਹੋ ਰਿਹਾ, ਜਿਸ ਤਰੀਕੇ ਨਾਲ ਆਪਣਾ ਦੱਸਿਆ ਸਿੱਧੂ ਸਾਹਿਬ ਨੇ, ਤੇ ਉਹਨਾਂ ਦਾ ਆਸ਼ੀਰਵਾਦ ਇਹ ਰਵੇ ਵੀ punjab ਖੁਸ਼ਹਾਲ ਹੋਵੇ ਤੇ punjab ਹੋਰ ਤਰੱਕੀ ਦੇ ਰਾਹ 'ਤੇ ਜਾਵੇ। ਤੇ ਅਸੀਂ ਆਪਣੇ ਧਰਮ ਦੀ ਖਾਤਰ ਜਿਸ ਤਰੀਕੇ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਕੁਰਬਾਨੀ ਦਿੱਤੀਆਂ ਨੇ, ਅਸੀਂ ਆਪਣੇ ਧਰਮ ਵਾਸਤੇ ਲੜਦੇ ਰਹੀਏ, ਆਪਣੇ ਦੇਸ਼ ਦੇ ਵਾਸਤੇ ਲੜਦੇ ਰਹੀਏ। ਇਹੋ ਹੀ ਅੱਜ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਪਰਮਾਤਮਾ ਅੱਗੇ ਅਰਦਾਸ ਕਰਨਾ ਹੈ।
ਬਹੁਤ ਬਹੁਤ ਸ਼ੁਕਰੀਆ। ਦੱਸ ਦਈਏ ਕਿ ਅੱਜ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਤੇ ਸਮੂਹ ਭਾਜਪਾ ਦੀ ਲੀਡਰਸ਼ਿਪ ਅੱਜ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੁੰਦੇ ਖਲ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਦੀ ਲਾਸਾਨੀ ਸ਼ਹਾਦਤ ਨੂੰ ਨਤਮਸਤਕ ਹੋਣ ਲਈ ਸ਼ਰਧਾ ਦੇ ਫੁੱਲ ਵੀ ਭੇਂਟ ਕਰਨਗੇ। ਕਿਤੇ ਤੇ ਆ ਕੇ punjab ਦੇ ਜਿਹੜੇ ਹਾਲਾਤ ਹੈ, ਉਸ ਬਾਰੇ ਵੀ ਭਾਜਪਾ ਦੇ ਸੀਨੀਅਰ ਆਗੂ ਵਿਕਰਮ ਸਿੰਘ ਸਿੱਧੂ ਤੇ ਭਾਜਪਾ ਦੇ ਕੈਸ਼ੀਅਰ ਗੁਰਦੇਵ ਸ਼ਰਮਾ ਦੇਵੀ ਨੇ ਵੀ ਕਾਫੀ ਚਿੰਤਾ ਜਤਾਈ ਤੇ ਕਿਤੇ ਰੱਖ ਕੇ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਦੀ ਲਾਸਾਨੀ ਸ਼ਹਾਦਤ ਉੱਤੇ ਵੀ ਨਤਮਸਤਕ ਹੋਏ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera TV, ਸ਼੍ਰੀ ਫਤਿਹਗੜ੍ਹ ਸਾਹਿਬ।